ਬਹੁਤ ਸਵਾਗਤ ਹੈ ਜੀ। ਸਨੇਹਾ ਮੈਡਮ ਸਾਡੇ ਨਾਲ ਮੌਜੂਦ ਨੇ ਦਾ visa ਆਫਿਕ ਤੋਂ ਔਰ ਬਹੁਤ ਮਹੱਤਵਪੂਰਨ ਵੀਡੀਓ ਹੈ। ਇੱਕ ਗੱਲ ਕਲੀਅਰ ਹੈ ਕਿ canada ਦੇ ਵਿੱਚ ਫੰਡਸ ਦੀ ਬੜੀ ਇੰਪੋਰਟੈਂਸ ਹੈ। ਫੰਡਸ ਦੇ ਉੱਤੇ ਵੀ ਲਗਭਗ ਪੂਰੀ ਕਲੈਰਿਟੀ ਵਿਦਿਆਰਥੀਆਂ ਨੂੰ ਹੈ। ਹੁਣ ਕੋਰਸ ਦੀ ਵੀ ਨਾਲ ਵਾਰੀ ਹੈ। ਫੰਡਸ ਔਰ ਕੋਰਸ, ਅਗਰ ਇਹ ਦੋਨੇ ਚੀਜ਼ਾਂ ਪੂਰੀ ਤਰ੍ਹਾਂ ਨਾਲ ਸਪਸ਼ਟ ਨੇ ਤੇ visa ਦੇ ਚਾਂਸ ਬਹੁਤ ਜ਼ਿਆਦਾ ਨੇ। ਸੋ ਸਨੇਹਾ ਮੈਮ ਇਸ ਵੀਡੀਓ ਦੇ ਵਿੱਚ ਪੂਰੀ ਜਾਣਕਾਰੀ ਸਾਡੇ ਨਾਲ ਅਪਡੇਟ ਕਰਨਗੇ। ਸਨੇਹਾ ਮੈਮ, ਮੈਂ ਚਾਹੂੰਗਾ A to Z clarity ਦਿਓ।
ਸਪੈਸ਼ਲੀ ਜਿਨ੍ਹਾਂ ਨੇ canada ਦਾ January 2026 intake ਕਰਨਾ ਹੈ। ਔਰ ਫਾਈਨੈਂਸ਼ੀਅਲਸ ਵੱਲੋਂ ਤਾਂ ਹੁਣ ਸਾਰਿਆਂ ਨੂੰ ਜਿਹੜੀ ਪਿਕਚਰ ਆ ਉਹ ਕਲੀਅਰ ਆ, ਬਟ ਇੱਕ ਕੋਰਸ ਬਹੁਤ ਹੀ ਇੰਪੋਰਟੈਂਟ ਆ ਜਦੋਂ ਅਸੀਂ visa ਅਪਲਾਈ ਕਰਦੇ ਆ। ਸੋ ਕੋਰਸ ਨੂੰ ਲੈ ਕੇ ਸਟੂਡੈਂਟਸ ਦੇ ਵਿੱਚ ਕਾਫੀ ਤਰ੍ਹਾਂ ਦੀਆਂ ਕਨਫਿਊਜ਼ਨਸ ਆ, ਲਾਈਕ ਉਹ ਉਹ ਕੋਰਸ ਚੂਜ਼ ਕਰ ਰਹੇ ਆ ਜੋ ਮੈਂ ਦੇਖ ਰਹੀ ਹਾਂ ਔਰ ਜਿਨ੍ਹਾਂ ਤੇ ਉਹਨਾਂ ਦੀਆਂ ਰਿਫਿਊਜ਼ਲਸ ਵੀ ਆਈਆਂ, ਉਹ ਉਹ ਕੋਰਸ ਚੂਜ਼ ਕਰਦੇ ਆ ਜਿਹਦੀ ਉੱਥੇ ਡਿਮਾਂਡ ਆ। ਸੋ ਕੋਰਸ ਰੈਲੇਵੈਂਟ ਹੋਣਾ ਚਾਹੀਦਾ ਹੈ ਜਾਂ ਆਪਾਂ ਉਹ ਕੋਰਸ ਲਈਏ ਜਿਹੜਾ ਡਿਮਾਂਡ 'ਚ ਆ ਔਰ ਉਹਦੀ pr easy ਹੋ ਜਾਊਗੀ? ਸੋ ਇਹ ਕੁਐਸਚਨ ਬਹੁਤ ਹੀ ਕਾਮਨ ਹੈਗਾ। ਦੇਖੋ, visa ਤੁਹਾਡਾ ਜਿਹੜਾ ਹੈਗਾ ਉਹ ਰੈਲੇਵੈਂਟ ਕੋਰਸ ਨਾਲ ਆਉਣਾ, ਕਿਉਂਕਿ ਅਸੀਂ ਆਫੀਸਰ ਨੂੰ ਇਹ ਕਹਿੰਦੇ ਆ ਕਿ ਅਸੀਂ ਇਹ ਕੋਰਸ ਕਰਕੇ ਇੰਡੀਆ ਦੇ ਵਿੱਚ ਇਹਦੀ ਇਹ ਵੈਲਿਊ ਔਰ ਇੰਡੀਆ ਵਾਪਸ ਆਉਣਾ ਹੈ। ਔਰ ਜਦੋਂ ਅਸੀਂ ਡਿਮਾਂਡ ਵਾਲਾ ਇਸ ਟਾਈਮ ਕੋਰਸ ਦੇਖ ਰਹੇ ਹਾਂ ਤਾਂ ਉਹ ਦੇਖੋ, ਅੱਜ ਤੁਸੀਂ ਪੜ੍ਹਨ ਜਾ ਰਹੇ ਹੋ, ਉਸ ਤੋਂ ਬਾਅਦ 2-3 ਸਾਲਾਂ ਬਾਅਦ ਕਿਹੜੇ ਕੋਰਸ ਦੀ ਕੀ ਡਿਮਾਂਡ ਹੋਊਗੀ, ਕਿਹਦੀ pr ਆ, ਉਹ ਤਾਂ ਉਸ ਟਾਈਪ ਦੀ ਸਿਚੁਏਸ਼ਨ ਤੇ ਆ ਨਾ। ਤਾਂ ਮੈਨੂੰ ਇਹ ਕੁਐਸਚਨਿੰਗ ਹੁੰਦੀ ਹੈ ਕਿ ਮੈਮ, ਆਹ ਕੋਰਸ ਲਵਾਂਗੇ, pr ਹੋ ਜਾਊਗੀ? ਸੋ pr ਤਾਂ ਡਿਮਾਂਡ ਕੇ ਜਿਹੜੇ ਕੋਰਸ ਦੀ ਆ ਉਹਦੇ ਅਕੋਰਡਿੰਗ ਹੁੰਦੀ ਹੈ। ਸੋ ਤੁਸੀਂ ਆਪਣੀ ਫਰਸਟ ਪ੍ਰੈਫਰੈਂਸ ਰੈਲੇਵੈਂਟ ਕੋਰਸ ਨੂੰ ਦਿਆ ਕਰੋ। ਹੁਣ ਉਸ ਤੋਂ ਬਾਅਦ ਇੱਕ ਚੀਜ਼ ਹੁੰਦੀ ਹੈ ਜਦੋਂ ਜਿਹੜੇ ਸਟੂਡੈਂਟਸ ਦਾ ਗੈਪ ਹੈਗਾ, ਸੋ ਗੈਪ ਦੇ ਵਿੱਚ ਆਪਾਂ ਕਈ ਵਾਰ ਦੇਖਦੇ ਹਾਂ ਕਿ ਕੋਰਸ ਦਾ ਐਕਸਪੀਰੀਅੰਸ, ਮਤਲਬ ਲਾਈਕ ਸਪੋਜ਼ ਕਰੋ ਕਿ ਤੁਸੀਂ ਕੋਈ ਵੀ ਫੀਲਡ ਦੇ ਵਿੱਚ ਗ੍ਰੈਜੂਏਸ਼ਨ ਕੀਤੀ ਆ ਔਰ ਤੁਹਾਡੀ ਜਿਹੜੀ ਜੌਬ ਹੈਗੀ ਆ ਉਹ ਇੱਕ ਅਨਦਰ ਫੀਲਡ ਦੇ ਵਿੱਚ ਹੈਗੀ ਆ, ਸੋ ਫਿਰ ਤੁਸੀਂ ਕਿਹੜਾ ਕੋਰਸ ਲਓਗੇ, ਫੀਲਡ ਦੇ ਰਿਲੇਟਡ ਔਰ ਪੜ੍ਹਾਈ ਦੇ ਰਿਲੇਟਡ? ਸੋ ਉਹ ਵੀ ਡਿਪੈਂਡ ਕਰਦਾ ਹੈ ਪ੍ਰੋਫਾਈਲ ਟੂ ਪ੍ਰੋਫਾਈਲ। ਜਿਨ੍ਹਾਂ ਦਾ ਬਹੁਤ ਜ਼ਿਆਦਾ ਗੈਪ ਹੁੰਦਾ, ਉਹ ਹਮੇਸ਼ਾ ਆਪਣੀ ਜੌਬ ਨੂੰ ਇਨਹਾਂਸ ਕਰਨ ਲਈ ਆਪਣੀ ਪੜ੍ਹਾਈ ਕਰੂਗੇ, ਨਾ ਕਿ ਪ੍ਰੀਵੀਅਸ ਪੜ੍ਹਾਈ ਲਈ। ਬਟ ਕਈਆਂ ਦਾ ਇਦਾਂ ਹੁੰਦਾ ਕਿ ਜਿਹੜੀ ਪ੍ਰੀਵੀਅਸ ਪੜ੍ਹਾਈ ਆ ਔਰ ਜੌਬ ਰੈਲੇਵੈਂਟ ਹੈਗੀ ਆ, ਫਿਰ ਤਾਂ ਆਪਾਂ ਆਬਵੀਅਸ study ਜਿਹੜੀ ਸਾਡੀ ਪ੍ਰੀਵੀਅਸ ਹੈਗੀ ਆ ਉਹਨੂੰ ਪ੍ਰੈਫਰੈਂਸ ਦਵਾਂਗੇ। ਸੋ ਪ੍ਰੋਫਾਈਲ ਟੂ ਪ੍ਰੋਫਾਈਲ ਹੁੰਦਾ। ਸੋ ਉਸ ਤੋਂ ਬਾਅਦ ਫਿਰ ਇੱਕ ਆਉਂਦਾ ਹੈ ਕਿ ਬਹੁਤ ਹੀ ਮੈਟਰ ਕਰਦਾ ਹੈ ਕਿ ਤੁਹਾਡੀ ਯੂਨੀਵਰਸਿਟੀ ਹੈ ਜਾਂ ਕਾਲਜ ਹੈ। ਉਹਦੇ 'ਚ ਤਾਂ ਕੋਈ ਦੋ ਰਾਏ ਨਹੀਂ ਹੈ ਕਿ ਯੂਨੀਵਰਸਿਟੀਜ਼ 'ਚ visa ਜ਼ਿਆਦਾ ਨਿਕਲਦੇ ਆ। Then ਉਸ ਤੋਂ ਬਾਅਦ ਤੁਹਾਡੀ ਡਿਗਰੀ ਔਰ ਤੁਹਾਡਾ ਡਿਪਲੋਮਾ। ਸੋ ਆਰਟਸ ਔਰ ਕਮਰਸ ਵਾਲੇ ਸਟੂਡੈਂਟਸ ਮੈਂ ਆਲਵੇਜ਼ ਕਹਿੰਦੀ ਆ ਕਿ go for the degree, and non medical, medical students ਲੈ ਲੈਣ Diploma, but relevant ਹੋਣਾ ਬਹੁਤ ਜ਼ਰੂਰੀ ਆ। ਤੁਹਾਡੀ ਪ੍ਰੀਵੀਅਸ study ਬਹੁਤ ਮੈਟਰ ਕਰਦੀ ਆ, ਫਿਰ ਤੁਹਾਡੀ ਪਰਸੈਂਟੇਜ ਬਹੁਤ ਮੈਟਰ ਕਰਦੀ ਆ। ਔਰ ਅਗਰ ਤੁਹਾਡੇ ਪਲੱਸ 2 ਦੇ ਵਿੱਚ ਮਾਰਕਸ ਹੈਗੇ ਆ, ਉਹਦੇ ਅਕੋਰਡਿੰਗ ਹੀ ਤੁਹਾਡਾ ਕੋਰਸ ਹੋਏਗਾ, ਬਟ ਅਗਰ ਤੁਹਾਡੇ 10th ਦੇ ਵਿੱਚ ਮਾਰਕਸ ਘੱਟ ਹੈਗੇ ਆ, ਤਾਂ ਤੁਸੀਂ ਉਹਨੂੰ ਆਪਣਾ ਹਾਈਡ ਕਰ ਸਕਦੇ ਹੋ SOP 'ਚ। ਹੋਰ ਤੁਹਾਡਾ ਜਿਹੜਾ ਕੋਰਸ ਹੈਗਾ, ਤੁਹਾਡੇ ਕੋਰ ਸਬਜੈਕਟਸ ਦੇ ਨਾਲ ਵੀ ਬਹੁਤ ਉਹਦੀ ਇੰਪੋਰਟੈਂਸ ਜ਼ਰੂਰੀ ਹੈਗੀ ਆ। ਸੋ ਕਈ ਵਾਰ ਸਟੂਡੈਂਟ ਕੀ ਕਰਦੇ ਆ ਕਿ ਜਿੱਦਾਂ ਉਹਨੇ ਪਲੱਸ 2 ਕੀਤੀ ਹੋਈ ਹੈ, ਜਿਹੜੇ ਸਬਜੈਕਟ 'ਚ ਉਹਦੇ ਘੱਟ ਮਾਰਕਸ ਆ, ਉਹਦੇ ਰੈਲੇਵੈਂਟ ਕੋਰਸ ਲਿੱਤਾ ਹੁੰਦਾ। ਸੋ ਜਿਹਦੇ 'ਚ ਆਪਾਂ ਨਲਾਇਕ ਆ, ਜਿਹਦੇ 'ਚ ਸਾਡੇ ਪਹਿਲਾਂ ਹੀ ਨਹੀਂ ਨੰਬਰ ਆ ਰਹੇ, ਅਸੀਂ ਉਹਦੀ ਪੜ੍ਹਾਈ ਕਰਨ ਜਾ ਰਹੇ ਹਾਂ, ਉਹ 'ਚ ਸਾਡਾ ਇੰਟਰਸਟ ਕੀ ਹੋਊਗਾ? ਸੋ ਇੰਟਰਸਟ ਜਿਹੜਾ ਹੈਗਾ, ਉਹ ਜਿਹਦੇ 'ਚ ਤੁਹਾਡੇ ਮਾਰਕਸ ਅੱਛੇ ਆ, ਉਹੀ ਉਹਦੇ ਵਿੱਚ ਹੀ ਹੋਏਗਾ ਨਾ। ਐਂਡ ਮੋਰ ਓਵਰ, ਇਸ ਟਾਈਮ ਵੀਜ਼ੇ ਦਾ ਜਿਹੜਾ success rate ਆ, ਉਹ ਡਿਪੈਂਡ ਕਰਦਾ ਹੈ ਤੁਹਾਡੀ ਇੰਟੈਂਸ਼ਨ ਤੇ। ਸੋ ਇੰਟੈਂਸ਼ਨ ਕੀ ਤੁਸੀਂ ਵਾਪਸ ਪੜ੍ਹ ਕੇ ਆਣਾ ਵਾ। ਸੋ ਉੱਥੇ ਫਿਰ ਇੱਕ ਮੈਨੂੰ ਹੋਰ ਕੁਐਸਚਨਿੰਗ ਹੁੰਦੀ ਹੈ ਕਿ ਮੈਮ, ਕਿਹੜੇ ਪ੍ਰੋਵਿੰਸ ਦੇ ਵਿੱਚ ਵੀਜ਼ਾ ਜ਼ਿਆਦਾ ਆਉਂਦੇ? ਅਸੀਂ ਮਤਲਬ ਇਸ ਪ੍ਰੋਵਿੰਸ ਦੇ ਵਿੱਚ visa ਅਪਲਾਈ ਕਰੀਏ ਤੇ ਸਾਡਾ visa ਜ਼ਿਆਦਾ, ਮਤਲਬ success rate ਹਾਈ ਹੋ ਜਾਊਗਾ। ਇੱਦਾਂ ਦਾ ਕੁਛ ਨਹੀਂ ਹੈਗਾ। ਤੁਹਾਡੀ ਇੰਟੈਂਸ਼ਨ, ਤੁਹਾਡਾ ਕੋਰਸ ਰੈਲੇਵੈਂਟ, ਤੁਸੀਂ ਵਾਪਸ ਆ ਕੇ ਇੱਥੇ ਉਸ ਕੋਰਸ ਦੇ ਰਿਲੇਟਡ ਜੋ SOP ਦੇ ਵਿੱਚ ਸ਼ੋ ਕਰੋਗੇ, ਉਹੀ ਮੈਟਰ ਕਰੇਗੀ। ਐਂਡ ਮੋਰ ਓਵਰ, ਹੁਣ PSW ਕਿਹਨੂੰ ਮਿਲਣਾ, ਉਹ ਤਾਂ ਇੱਕ ਲਿਸਟ ਹੈਗੀ ਆ, ਹੁਣ ਉਹਦੇ ਵਿੱਚ ਤਾਂ ਕਨਫਿਊਜ਼ਨ ਦੀ ਲੋੜ ਹੀ ਨਹੀਂ ਆ। ਐਂਡ ਅਗਰ ਤੁਸੀਂ ਡਿਗਰੀ ਪ੍ਰੋਗਰਾਮ ਜਾਂਦੇ ਆ, ਤਾਂ ਫਿਰ ਤੁਹਾਨੂੰ ਬਿਲਕੁਲ ਹੀ ਕਨਫਿਊਜ਼ ਨਹੀਂ ਹੋ ਕਿ ਤੁਹਾਨੂੰ PSW ਮਿਲਣਾ ਹੀ ਮਿਲਣਾ। ਮਾਸਟਰਸ ਕਰਨ ਜਾ ਰਹੇ ਹੋ ਤਾਂ 3 ਸਾਲ ਦਾ PSW ਮਿਲਣਾ। ਸੋ ਬਹੁਤ ਚੀਜ਼ਾਂ ਹੈਗੀਆਂ, ਕੋਰਸ ਬਹੁਤ ਮੈਟਰ ਕਰਦਾ, ਕਿਉਂਕਿ ਇਹਦੇ ਕਰਕੇ ਵੀ ਰਿਫਿਊਜ਼ਲਸ ਆ ਰਹੀਆਂ ਵਾ। ਸੋ ਉਹਦੇ ਲਈ ਤੁਹਾਨੂੰ ਇੱਕ ਪਰਫੈਕਟ ਗਾਈਡਲਾਈਨ ਦੀ ਜ਼ਰੂਰਤ ਹੈ। ਤੁਸੀਂ ਖੁਦ ਸਮਝਦਾਰ ਹੋ। ਅਗਰ ਤੁਹਾਨੂੰ ਕੋਈ ਵੀ ਏਜੰਟ ਜੋ ਵੀ ਸੁਜੈਸਟ ਕਰਦਾ, ਗੋ ਫॉर the Google, ਉੱਥੇ ਸਰਚ ਕਰੋ ਕਿ ਉਹਦੀ ਕੀ ਵੈਲਿਊ ਆ, ਉਹਦੀ ਯੂਨੀਵਰਸਿਟੀ ਦੀ ਕੀ ਰੈਂਕਿੰਗ ਆ, ਉਹ ਕੋਰਸ ਦੀ ਇੰਡੀਆ ਕੀ ਵੈਲਿਊ, ਕਿਉਂਕਿ SOP copy paste ਨਹੀਂ ਚੱਲਣੀ। ਪਹਿਲੇ ਆਪਣਾ ਇੰਟਰਸਟ ਡਿਵੈਲਪ ਕਰੋ, ਆਪਣੀਆਂ ਪਿਕਚਰ, ਆਪਣਾ ਪਾਥ ਕਲੀਅਰ ਕਰੋ ਕਿ ਤੁਸੀਂ ਇਹ ਕੋਰਸ ਕਰ ਰਹੇ ਹੋ ਤਾਂ ਇਹਦੀ ਕੀ ਵੈਲਿਊ ਆ, then apply ਕਰੋ।
ਸੋ ਬਹੁਤ ਬਹੁਤ ਧੰਨਵਾਦ ਜੀ। ਅੱਜ ਸਾਡੇ ਨਾਲ ਮੰਨੇ ਪਰਮੰਨੇ ਐਕਸਪਰਟ ਮੌਜੂਦ ਸੀ। ਸਕਰੀਨ ਦੇ ਉੱਪਰ ਨੰਬਰ ਹੈ, ਤੁਸੀਂ ਇਸ ਨੰਬਰ ਤੇ ਟੈਲੀਫੋਨ ਕਰੋ, ਸਾਰੀ ਜਾਣਕਾਰੀ ਹਾਸਲ ਕਰੋ। ਕੋਈ ਕਨਫਿਊਜ਼ਨ ਹੈ ਤੇ ਨਿੱਜੀ ਤੌਰ ਤੇ ਜਾ ਕੇ ਮਿਲੋ, ਨੇੜੇ ਦੇ ਦਫ਼ਤਰ 'ਚ ਜਾ ਕੇ ਮਿਲੋ, ਤਸੱਲੀ ਹੋਣ ਤੋਂ ਬਾਅਦ ਆਪਣੀ ਫਾਈਲ ਲੌਜ ਕਰੋ। Thank you so much.